ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DI। ਦੋ ਸੈਂਚੁਰੀ ਵਿੱਚ ਜਿਹੜੀ ਬੜੀ ਭਿਆਨਕ ਅੱਗ ਲੱਗੀ ਸੀ। ਇਸ ਸਮੇਂ ਅਸੀਂ ਜੰਗਲ ਦੇ ਜਿਹੜੇ ਅੰਦਰ ਪਹੁੰਚ ਚੁੱਕੇ, ਸੈਂਚੁਰੀ ਦੇ ਅੰਦਰ ਹੀ ਪਹੁੰਚ ਚੁੱਕੇ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਪੂਰਾ ਜੰਗਲ ਸੜ ਕੇ ਸਵਾਹ ਹੋ ਚੁੱਕਿਆ। ਪਰ ਦੱਸਿਆ ਜਾਂਦਾ ਕਿ ਸੂਤਰਾਂ ਹਵਾਲੇ ਵੀ ਪਤਾ ਲੱਗਦਾ ਕਿ ਜੀ ਅੱਗ ਜਿਹੜੀ ਦੁਪਹਿਰੀ ਇੱਕ ਤੋਂ ਲੈ ਕੇ ਡੇਢ ਵਜੇ ਦੇ ਵਿੱਚ ਅੱਗ ਜਿਹੜੀ ਇੱਥੇ ਲੱਗੀ ਸੀ, ਪਰ ਜਿਹੜੇ ਇੱਥੇ ਦੇ ਕਰਮਚਾਰੀ ਸੀ ਕਿ ਪ੍ਰਸ਼ਾਸਨ ਅਧਿਕਾਰੀਆਂ ਪਾਸੋਂ ਜਿਹੜਾ ਅੱਗ ਬੁਝਾਉਣ ਤੇ ਕੋਈ ਵੀ ਜਿਹੜਾ ਕਾਰਵਾਈ ਨਹੀਂ ਕੀਤੀ ਗਈ। ਪਰ ਜੇ ਗੱਲ ਕਰਾਂਗੇ, ਜੇ ਅੱਗ ਬੁਝਾਉਣ ਲਈ ਗੱਡੀਆਂ, ਪਾਣੀ ਵਾਲੀ ਗੱਡੀਆਂ ਵੀ ਜਿਹੜੀਆਂ ਉਹ ਵੀ ਚਾਰ ਵਜੇ ਨਾਲ ਇੱਥੇ ਗੱਡੀਆਂ ਬੁਲਾਈਆਂ ਗਈਆਂ ਸੀ। ਪਰ ਜੇ ਕਿਤੇ ਮੌਕੇ 'ਤੇ ਹੀ ਗੱਡੀਆਂ ਨੂੰ ਉੱਥੇ ਬੁਲਾਇਆ ਜਾਂਦਾ, ਪਰ ਸ਼ਾਇਦ ਅੱਗ ਨੂੰ ਜਿਹੜਾ ਕਾਬੂ ਪਾਇਆ ਜਾਂਦਾ। ਪਰ ਜੇ ਹੁਣ ਦੱਸਾਂਗੇ ਜੇ ਲਾਗੇ ਛਾਗੇ ਪਿੰਡਾਂ ਜਿਹਦੇ ਧੁੱਪਸੜੀ ਪਿੰਡ ਤੱਕ ਜਿਹੜੀ ਅੱਗ ਜਿਹੜੀ ਉਹ ਫੈਲ ਚੁੱਕੀ ਹੈ, ਬਹੁਤ ਹੀ ਅੱਗ ਦਾ ਜਿਹੜਾ ਜੰਗਲ 'ਚ ਪੂਰੀ ਅੱਗ ਫੈਲ ਚੁੱਕੀ ਹੈ। ਇਸ ਸਮੇਂ ਸੈਂਚੁਰੀ ਦੇ ਵਿੱਚ ਤੁਸੀਂ ਮੇਰੇ ਪਿੱਛੇ ਪੂਰਾ ਜੰਗਲ ਸੜ ਕੇ ਸਵਾਹ ਹੋ ਗਿਆ। ਜੇ ਗੱਲ ਕਰਾਂਗੇ ਇੱਥੇ ਜਿਹੜੇ ਬੇਜ਼ੁਬਾਨ ਜਾਨਵਰ ਸੀ, ਉਹ ਵੀ ਕਈ ਜਾਨਵਰ ਜਿਹੜੇ ਇੱਥੇ ਮਰ ਚੁੱਕੇ ਆ। ਪਰ ਜੇ ਇੱਥੇ ਗੱਲ ਕਰਾਂਗੇ ਢਿੱਲ ਸੀ, ਚਾਹੇ ਪ੍ਰਸ਼ਾਸਨ ਪ੍ਰਸ਼ਾਸਨ ਦੀ ਨਲਾਇਕੀ ਸੀ, ਚਾਹੇ ਕੋਈ ਅਧਿਕਾਰੀ ਦੀ ਨਲਾਇਕੀ ਸੀ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਇਹ ਜਿਹੜਾ ਕਿ ਪੂਰਾ ਜੰਗਲ ਤੁਹਾਨੂੰ ਦੱਸੇ ਨੇ, ਸੈਂਚੁਰੀ ਦੇ ਲਾਈਵ ਲਾਈਵ ਸੈਂਚੁਰੀ ਦੇ ਅੰਦਰ ਖੜੇ ਆ। ਪੂਰੀ ਸੈਂਚੁਰੀ ਜਿਹੜੀ ਪੂਰੀ ਸੜ ਕੇ ਜਿਹੜੀ ਸਵਾਹ ਹੋ ਚੁੱਕੀ ਹੈ। ਪਿੱਛੇ ਦੇਖ ਸਕਦੇ ਹੋ ਤਸਵੀਰਾਂ, ਜਿਹੜੀ ਅੱਗ ਦਾ ਜਿਹੜਾ ਹਜੇ ਵੀ ਜਿਹੜੀ ਅੱਗ ਜਿਹੜੀ ਉਹ ਭਖੀ ਹੋਈ ਹੈ, ਪਰ ਜਿਹੜੀ ਅੱਗ ਜਿਹੜਾ ਬੁਝਣ ਦਾ ਨਾਮ ਹੀ ਨਹੀਂ ਲੈਂਦੀ। ਪਰ ਇੱਥੇ ਪ੍ਰਸ਼ਾਸਨ ਪਾਸੋਂ ਵੀ, ਅਧਿਕਾਰੀਆਂ ਪਾਸੋਂ ਵੀ ਜਿਹੜਾ ਅੱਗ ਦੇ ਅੱਜ ਤੱਕ ਕਾਬੂ ਨਹੀਂ ਪਾਇਆ ਜਾਇਆ ਕਰਦਾ। ਜੇ ਤੁਹਾਨੂੰ ਅਭੀ ਦੱਸ ਦਵਾਂਗੇ, ਜੇ ਲਾਗੇ ਛਾਗੇ ਪਿੰਡਾਂ ਜਿਹੜੇ ਧੁੱਪਸੜੀ ਪਿੰਡ ਤੱਕ ਜਿਹੜੀ ਅੱਗ ਜਿਹੜੀ ਕਹਿੰਦੇ ਫੈਲ ਚੁੱਕੀ ਹੈ, ਪੂਰੇ ਜੰਗਲ 'ਚ ਅੱਗ ਫੈਲ ਚੁੱਕੀ ਹੈ। ਪਰ ਅਧਿਕਾਰੀਆਂ ਪਾਸੋਂ ਦੇਖੋ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪਾਣੀ ਬੁਝਾਉਣ ਗੱਡੀਆਂ ਹਜੇ ਵੀ ਗੱਡੀਆਂ ਅੰਦਰ ਜਾਇਆ ਕਰਦੀਆਂ, ਪਰ ਜਿਹੜਾ ਅੱਗੇ ਸਾਡਾ ਵੀ ਜਾਣਾ ਮੁਸ਼ਕਲ ਹੈ, ਪਰ ਅਸੀਂ ਵੀ ਅੱਗੇ ਨਹੀਂ ਜਾ ਸਕਦੇ ਕਿ ਜਿੰਨਾ ਕਿ ਅੱਗ ਦਾ ਜਿਹੜਾ ਇੱਥੇ ਵਹਾਅ ਆ, ਸਾਡਾ ਵੀ ਅੰਦਰ ਜਾਣਾ ਬਹੁਤ ਹੀ ਮੁਸ਼ਕਲ ਹੈਗਾ। ਖਬਰ ਪਹੁੰਚਾਇਆ ਕਰਨੇ ਆ, ਪਰ ਇੱਥੇ ਜਿਹੜੇ ਦੱਸਿਆ ਜਾਂਦਾ ਕਿ ਸੂਤਰਾਂ ਵਾਲੇ ਵੀ ਪਤਾ ਲੱਗਦਾ ਕਿ ਜਿਹੜੀ ਅੱਗ ਇੱਕ ਵਜੇ ਤੋਂ ਅੱਗ ਲੱਗੀ ਸੀ, ਪਰ ਜਿਹੜੀ ਪ੍ਰਸ਼ਾਸਨ ਪਾਸੋਂ ਕੋਈ ਵੀ ਉਹਦੇ ਕੋਈ ਐਕਸ਼ਨ ਨਹੀਂ ਲਿਆ ਗਿਆ। ਪਰ ਚਾਰ ਵਜੇ ਜਾ ਕੇ ਇਹਨਾਂ ਨੇ ਐਕਸ਼ਨ ਲਿਆ, ਚਾਰ ਵਜੇ ਗੱਡੀਆਂ ਨੂੰ ਪਾਣੀ ਗੱਡੀਆਂ ਨੂੰ ਬੁਲਾਇਆ ਗਿਆ, ਪਰ ਚਾਰ ਵਜੇ ਤੱਕ ਜਿਹੜੇ ਪੂਰੇ ਜੰਗਲ ਸੜ ਕੇ ਸਵਾਹ ਹੋ ਚੁੱਕਿਆ ਸੀ। ਲਾਈ ਸੀ, ਜੰਗਲਾ ਲਾਇਆ ਸੀ ਪਿੰਡ ਲੋਕਾਂ ਪਾਸੋਂ ਜਿਹੜਾ ਜੰਗਲਾ ਪੁੱਟਿਆ ਜਾਣ ਲੱਗਾ ਸੀ, ਪਰ ਇੱਥੇ ਜਿਹੜੇ ਕਰਮਚਾਰੀ ਸੀ ਉਹਨਾਂ ਪਾਸੋਂ ਜੰਗਲਾ ਨਹੀਂ ਪੁੱਟਣ ਦਿੱਤਾ ਗਿਆ। ਪਰ ਜੇ ਕਿਤੇ ਜੰਗਲਾ ਪੁੱਟਿਆ ਹੁੰਦਾ ਤੇ ਇੱਥੇ ਜਿਹੜੇ ਜਾਨਵਰ ਸੀ, ਕਈ ਜਾਨਵਰ ਜਿਹੜੇ ਆਪਣੀ ਜਾਨ ਬਚਾ ਕੇ ਬਾਹਰ ਦੌੜ ਸਕਦੇ ਸੀ। ਪੂਰੀ ਅੱਗ ਭਖੀ ਹੋਈ ਹੈ, ਪਰ ਅੱਗ ਦੇ ਜਿਹੜਾ ਤੱਕ ਕੋਈ ਕੰਟਰੋਲ ਨਹੀਂ ਕੀਤਾ ਜਾਏਗਾ। ਤਾਂ ਸਾਡੇ ਨਾਲ ਇੱਥੇ ਚਲੋ ਡੀਐਸਪੀ ਹਰਿਕ੍ਰਿਸ਼ਨ ਜੀ ਪਹੁੰਚੇ ਆ, ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈਗਾ ਇਸ ਅੱਗ ਨੂੰ ਲੈ ਕੇ। ਪਰ ਇੱਥੋਂ ਦੇ ਜਿਹੜੇ ਕਰਮਚਾਰੀ ਹੈਗੇ, ਇੱਥੋਂ ਦੇ ਲੋਕੀ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਲੋਕਾਂ ਦਾ। ਪਰ ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DI, Pathankot.
ਹਾਂਜੀ ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਹੈ? ਸੈਂਚੁਰੀ ਵਿੱਚ ਅੱਗ ਲੱਗੀ ਇੱਕ ਭਿਆਨਕ।
ਇਹ ਜੀ ਅੱਗ ਲਗ- ਲਗਭਗ ਕਰੀਬ ਡੇਢ ਕੁ ਵਜੇ ਦੀ ਲੱਗੀ ਹੈ ਜੀ ਤੇ ਸਾਢੇ ਚਾਰ ਵਜੇ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ। ਉਸ ਤੋਂ ਪਹਿਲਾਂ ਕੋਈ ਕੰਟਰੋਲ ਨਹੀਂ ਕੀਤਾ ਨੇ ਅੱਗ ਦੇ। ਕਾਫੀ ਮੁਲਾਜ਼ਮ ਨੇ ਇੱਥੇ ਦੇ, ਗਾਰਡ ਵੀ ਹੈ ਨੇ, ਹੋਰ ਵੀ ਇਹਨਾਂ ਨੇ ਲੋਕਲ ਮੁਲਾਜ਼ਮ ਵੀ ਰੱਖੇ ਨੇ, ਪਰ ਪਤਾ ਨਹੀਂ ਸਾਨੂੰ ਲੱਗਾ ਨਹੀਂ ਵੀ ਅੱਗ ਨੇ ਕੰਟਰੋਲ ਕਿਉਂ ਨਹੀਂ ਕੀਤੀ। ਪਹਿਲਾਂ ਤਾਂ ਥੋੜ੍ਹੀ ਜਗ੍ਹਾ 'ਚ ਹੀ ਲੱਗੀ ਅੱਗ, ਇਹ ਚਾਹੁੰਦੇ ਤਾਂ ਉਸ ਲਈ ਕੰਟਰੋਲ ਹੋ ਸਕਦੀ ਸੀ, ਹੁਣ ਤਾਂ ਸਾਰੇ ਜੰਗਲ 'ਚ ਫੈਲ ਗਈ ਅੱਗ।
ਨੁਕਸਾਨ ਜਿਹੜਾ ਕੀ ਲੱਗਦਾ ਕਿੰਨਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਜਾਨਵਰ ਬਹੁਤ ਮਰਿਆ, ਮੋਰ ਮਰਿਆ ਵਿੱਚ, ਫਿਰ ਹਿਰਨ ਮਰਿਆ, ਸੂਰ ਮਰਿਆ ਵਿੱਚ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ।
ਕਹਿੰਦੇ ਨੇ ਕਰੋੜਾਂ ਰੁਪਈਆ ਲਗਾ ਕੇ ਇਹਨੂੰ ਸੈਂਚੁਰੀ ਇੱਕ ਤਿਆਰ ਕੀਤਾ ਸੀਗਾ ਪਿਕਨਿਕ ਵਾਸਤੇ।
ਹਾਂਜੀ।
ਛੁੱਟੀਆਂ ਪੈਂਦੀਆਂ, ਕਈ ਵਾਰੀ ਹੁੰਦਾ ਕਿ ਬੱਚੇ ਵੀ ਆ ਸਕਦੇ ਨੇ ਇੱਧਰ, ਲੱਗਦਾ ਨਹੀਂ ਇੱਕ ਵੱਡਾ ਨੁਕਸਾਨ ਜਾਨੀ ਵੀ ਹੋ ਸਕਦਾ ਸੀ?
ਬਹੁਤ ਵੱਡਾ ਨੁਕਸਾਨ ਹੈ ਜੀ, ਜਾਨੀ ਮਾਲੀ ਵੀ ਨੁਕਸਾਨ ਵੀ ਹੋ ਸਕਦਾ। ਚਲੋ ਰੱਬ ਦੀ ਮਿਹਰ ਰਹੀ ਹੈ ਵੀ ਇੱਦਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਕਿਤੇ ਵੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਸਰਕਾਰਾਂ ਦਾ ਕਰੋੜਾਂ ਰੁਪਈਆ ਜਿਹੜਾ ਕਹਿ ਸਕਦੇ ਆ ਇਸ ਲਈ ਨੁਕਸਾਨ ਹੋਇਆ।
ਨੁਕਸਾਨ ਹੋ ਗਿਆ, ਮਿੱਟੀ ਹੋ ਗਿਆ ਜੀ, ਪੈਸਾ ਮਿੱਟੀ ਹੋ ਗਿਆ ਕਹਿੰਦਾ।
ਜਿਹੜਾ ਮੁੱਖ ਗੇਟ ਸੀਗਾ, ਦੇਖਿਆ ਕਿ ਉੱਥੋਂ ਤੱਕ ਅੱਗ ਆ ਗਈ ਸੀ, ਉੱਥੇ ਵੀ ਕੋਈ ਨੁਕਸਾਨ ਹੋਇਆ?
ਹਾਂਜੀ, ਨਹੀਂ ਉੱਥੇ ਤਾਂ ਕੋਈ ਗੱਡੀਆਂ ਗੁੱਡੀਆਂ ਬਾਹਰ ਕੱਢ ਲਈਆਂ ਜੀ, ਲੋਕ ਪਬਲਿਕ ਕਾਫੀ ਪਿੰਡ ਦੇ ਆ ਗਏ ਸੀ ਲੋਕੀ, ਉਹਨਾਂ ਗੱਡੀਆਂ ਗੁੱਡੀਆਂ ਸਾਰਿਆਂ ਨੇ ਬਾਹਰ ਕੱਢਤੀਆਂ ਜੀ।
ਪੁਲਿਸ ਵਗੈਰਾ
ਪੁਲਿਸ ਵਗੈਰਾ, ਪੁਲਿਸ ਦੇ ਢਾਈ ਵਜੇ ਦੀ ਆ ਗਈ ਜੀ।
ਕੀ ਅੱਗ ਤੇ ਹੋਇਆ ਕੰਟਰੋਲ ਹਜੇ ਤੱਕ ਜਾਂ ਨਹੀਂ?
ਦੇਖੋ ਜੀ, ਐਡਾ ਵੱਡਾ ਜ਼ਿਲ੍ਹਾ ਪਠਾਨਕੋਟ ਔਰ ਤਕਰੀਬਨ ਸਾਰੇ ਏਰੀਏ 'ਚ ਧਾਰ ਸਾਈਡ ਵੀ ਜੰਗਲ ਨੇ, ਇੱਧਰ ਸਾਡੇ ਸਾਈਡ ਵੀ ਜੰਗਲ ਨੇ। ਇੱਕ ਗੱਡੀ ਆਈ ਹੈ ਜੀ ਸਵੇਰ ਦੀ, ਚਾਰ ਵਜੇ ਦੀ ਆਈ ਹੈ ਵੀ ਸਾਢੇ ਚਾਰ ਵਜੇ ਨਾਲ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਲਾਪਰਵਾਹੀ ਹੈ।
ਪ੍ਰਸ਼ਾਸਨ ਦੀ ਲਾਪਰਵਾਹੀ ਹੈ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਕਿ ਵੀ ਇੱਦਾਂ ਦਾ ਜਿਹੜਾ ਹਾਦਸਾ ਐਡਾ ਵੱਡਾ ਹੋਇਆ, ਨਾਲ ਦੇ ਜ਼ਿਲ੍ਹੇ ਗੁਰਦਾਸਪੁਰ ਹੈ ਜਾਂ ਜੇ ਐਂਡ ਕੇ ਲੱਗਦਾ, ਕਿਤੋਂ ਤੋਂ ਕਿਤੋਂ ਗੱਡੀਆਂ ਮੰਗਵਾ ਕੇ ਅੱਗ 'ਤੇ ਕੰਟਰੋਲ ਕੀਤਾ ਜਾ ਸਕਦਾ ਸੀ।
ਚਾਰ ਪੰਜ ਗੱਡੀਆਂ ਇਕੱਠੀਆਂ ਆਉਂਦੀਆਂ ਨੇ ਫੇਰ।
ਮਾਮਲਾ ਹੈਗਾ ਜਿਹੜਾ ਇੱਥੇ ਅੱਗ ਲੱਗੀ ਹੈ ਕਥਲੋਰ ਸੈਂਚਰੀ ਦੇ ਵਿੱਚ।
ਇਹ ਵਾਈਲਡ ਲਾਈਫ ਜਿਹੜੀ ਸੈਂਚਰੀ ਹੈ, ਕਥਲੌਰ ਦੇ ਵਿੱਚ ਹੈਗੀ ਇੱਕ। ਇਹਦੇ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਈ ਅੱਗ ਲੱਗ ਗਈ ਹੈ, ਜਿਹਦੇ ਵਿੱਚ ਮੇਰੇ ਐਸਐਚਓ ਤਾਰਾਗੜ੍ਹ ਮਨਜੀਤ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਇੱਥੇ ਪਹੁੰਚੇ ਤੇ ਅਸੀਂ ਤੁਰੰਤ, ਮੈਂ ਵੀ ਮੌਕੇ 'ਤੇ ਪਹੁੰਚਿਆ। ਅਸੀਂ ਤੁਰੰਤ ਜਿਹੜੀਆਂ ਆਪਣਾ ਕਾਰਵਾਈ ਕਰਦੇ ਹਾਂ, ਫਾਇਰ ਬ੍ਰਿਗੇਡ ਮੰਗਵਾਈ ਹੈ ਤੇ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਆ ਚੁੱਕੀਆਂ ਨੇ ਤੇ ਅੱਗ 'ਤੇ ਕਾਫੀ ਕੰਟਰੋਲ ਪਾ ਲਿਆ ਹੋਇਆ ਤੇ ਹੁਣ ਹਾਲੇ ਵੀ ਕਾਫੀ ਅੱਗ ਲੱਗੀ ਹੋਈ ਹੈ। ਇਹਦੇ ਵਿੱਚ ਇਸ ਅੱਗ ਲੱਗਣ ਦੇ ਨਾਲ ਕਾਫੀ ਛੋਟੇ ਛੋਟੇ ਜਾਨਵਰ ਵੀ ਸੜ ਗਏ ਨੇ, ਜੋ ਕਿ ਕਾਫੀ ਨੁਕਸਾਨ ਹੋਇਆ। ਇਹ ਜਿਹੜਾ ਏਰੀਆ ਤਕਰੀਬਨ ਸਤਾਰਾਂ ਕੁ ਸੌ ਦੇ ਏਕੜ ਦੇ ਕਹਿੰਦੇ ਏਰੀਆ ਹੈਗਾ। ਇਸ ਇਹ ਕਾਫੀ ਏਰੀਆ ਦੇ ਵਿੱਚ ਹਾਲੇ ਵੀ ਅੱਗ ਲੱਗੀ ਹੋਈ ਹੈ, ਕਿਉਂਕਿ ਲੱਕੜ ਹੈ, ਲੱਕੜ ਦੀ ਅੱਗ ਹੌਲੀ ਹੌਲੀ ਬੁਝਦੀ ਹੈ। ਤੋ ਤਿੰਨ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ, ਉਹ ਅੱਗ ਬੁਝਾਉਣ ਨੂੰ ਲੱਗੀਆਂ ਹਨ। ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਸਾਰਾ ਬਿਲਕੁਲ ਠੀਕ ਹੈ ਜੀ। ਤੇ ਜਿਹੜਾ ਆਪਣਾ ਇਹ ਬਾਕੀ ਜਿਹੜਾ ਹੋਰ ਦੂਸਰਾ ਜੰਗਲ, ਉਹ ਬਿਲਕੁਲ ਸੇਫ ਹੈ ਜੀ।